ਕਿਸਾਨ ਵੀਰੋ, ਤੁਹਾਡਾ Dhillon dairy Farm Bathinda ਦੇ ਵਿੱਚ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਮਹਿਰਾਜ ਦੀ ਹੈ ਜੀ, ਬਠਿੰਡੇ ਜ਼ਿਲ੍ਹੇ ਦਾ ਪਿੰਡ ਤੇ ਤਹਿਸੀਲ ਰਾਮਪੁਰਾ ਫੂਲ ਦਾ ਪਿੰਡ ਹੈਗਾ। ਨੇੜੇ ਬਾਈਆਂ ਦੇ ਰਾਮਪੁਰਾ ਜਿਹੜਾ ਸ਼ਹਿਰ ਆ, ਪਸ਼ੂ ਮੰਡੀ ਲੱਗਦੀ ਉਹੀ ਲੱਗਦਾ। ਗੱਲਬਾਤ ਕਰਾਵਾਂਗੇ, ਦੋ ਨਗ ਤੁਹਾਨੂੰ ਦਿਖਾ ਦਿਆਂਗੇ, ਇੱਕ ਸੂਈ ਸਵਾਈ ਬੈੜ ਦਿਖਾ ਦਿਆਂਗੇ, ਕਦੋਂ ਸੂਈ ਹੈ ਬਾਈ ਤੋਂ ਪੁੱਛਾਂਗੇ, ਤੇ ਇੱਕ ਤੁਹਾਨੂੰ ਗੱਭਣ ਮੱਝ ਦਿਖਾ ਦਿਆਂਗੇ, ਕਿੰਨੇ ਦਿਨ ਕੱਟਦੀ ਹੈ ਇਹ ਵੀ ਪੁੱਛਾਂਗੇ। ਸਤਿ ਸ਼੍ਰੀ ਅਕਾਲ ਜੀ।
ਠੀਕ ਆ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂਜੀ।
ਪਹਿਲਾਂ ਤਾਂ ਆਪਣਾ ਨੰਬਰ ਬੋਲੋ ਜੀ।
95923 ਜੀ 31034।
95923 31034।
34 ਜੀ।
ਪਿੰਡ ਆਪਣਾ ਕਿਹੜਾ ਆ ਗਿਆ ਜੀ?
ਮਹਿਰਾਜ ਆ ਜੀ।
ਪਿੰਡ ਮਹਿਰਾਜ ਆ ਗਿਆ। ਵਪਾਰ ਦਾ ਕੰਮ ਆ ਬਾਈ ਆਪਣਾ?
ਹਾਂਜੀ ਹਾਂਜੀ, ਬਾਤ ਹੈ
ਓਕੇ, ਤੇ ਅੱਜ ਫਿਰ ਕਿੰਨੇ ਨਗ ਦਿਖਾ ਰਹੇ ਆਪਾਂ?
ਜੀ। ਦੋ ਨਗ ਆ ਜੀ।
ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਦੇਖੀ ਜਾਂਦੇ ਬਾਈ ਸਕਰੀਨ ਤੇ ਬੈੜ ਆਪਣੀ, ਕਦੋਂ ਸੂਈ ਹੈ ਜੀ?
ਹਾਂਜੀ। ਇਹ ਪਰਸੋਂ ਦੀ ਸੂਈ ਵੇ ਜੀ।
ਪਰਸੋਂ ਦੀ ਸੂਈ ਵੀ ਆ, ਤੇ ਪਲੂਣ ਸੂਈ ਹੈ ਜੀ?
ਭਰੂਣ ਜੀ।
ਸੀਲ ਸਾਊ ਆ?
ਹਾਂਜੀ ਹਾਂਜੀ।
ਓਕੇ, ਤੇ ਕਿੰਨਾ ਕੁ ਹੁਣ ਬੋਲਾ ਬੋਲਾ ਵੀਰੇ,
ਇਹਦੇ ਥੱਲੇ ਹੋਊਗਾ ਜੀ 12-13 ਕਿਲੋ ਦਾ।
ਕਿੰਨਾ ਕੁ ਦੁੱਧ ਕੱਢ ਦੂਗੀ?
ਹਾਂ, ਇਹਦੀ ਹੈਗੀ ਆ ਜੀ ਉਮੀਦ 16-17 ਕਿਲੋ ਦੀ ਜੀ।
ਬਾਕੀ ਜਾਇਜ਼ ਗੱਲ ਆ। ਤੇ ਇੱਕ ਹੋਰ ਇਹਦੀ ਖਾਸੀਅਤ ਰਹੂਗੀ, ਗਰਮੀ ਨਹੀਂ ਇਹਨੇ ਮੰਨਣੀ।
ਹਾਂਜੀ ਹਾਂਜੀ।
ਤੇ ਇੱਕ ਇਹਦੀ ਹੋਰ ਖਾਸੀਅਤ ਰਹੂਗੀ ਵੀ ਇਹਨੇ ਫੈਟ ਬਹੁਤ ਦੇਣੀ ਆ।
ਹਾਂਜੀ ਹਾਂਜੀ ਹਾਂਜੀ। ਫੈਟ ਬਹੁਤ ਆ ਜੀ, ਹੁਣ ਵੀ ਬਹੁਤ ਜ਼ਿਆਦਾ ਜੀ।
ਓਕੇ ਓਕੇ, ਫੈਟ ਚੰਗੀ ਹੈ ਤੇ ਬਾਕੀ ਸਮੀ ਪਲੀ ਵੀ ਫੁੱਲ ਆ।
ਹਾਂਜੀ।
ਦੰਦਾਂ 'ਚ ਕਿਵੇਂ ਹੋਊ ਅੰਕਲ ਜੀ?
ਦੰਦਾਂ 'ਚ ਅਜੇ ਖੀਰੀ ਹੈ ਜੀ।
ਖੀਰੀ ਖੋਲੋ ਜੀ, ਚੰਗੀ ਸਮਾਈ ਹੋਈ ਵੀ ਆ, ਥਣ ਕੱਲਾ ਕੱਲਾ ਲੱਗਿਆ ਵਾ।
ਦੋ ਦੰਦ ਦੀ ਹੈ।
ਤੁਸੀਂ ਆਇਓ ਆਪਦੀ ਚੋ ਕੇ ਲੈ ਕੇ ਜਾਇਓ, ਠੀਕ ਹੈ ਜੀ, ਦੋ ਟਾਈਮ ਤਸੱਲੀ ਕਰਕੇ। ਤੇ ਦੁੱਧ ਬਾਈ ਨੇ ਜਾਇਜ਼ ਕਿਹਾ, ਸਾਈਜ਼ ਫੁੱਲ ਆ ਗਿਆ, ਸਾਈਜ਼ ਦੀ ਕਮੀ ਮੰਨ ਕੇ ਨਾ ਆਇਓ। ਤੇ ਲੇਵੇ ਲੂਵੇ ਦੀ ਪੂਰੀ ਸਾਫ ਆ। ਆਹ ਦੇਖੋ ਜੀ, ਤੋਰਾ ਤਾਰਾ ਕਰੋ ਚੈੱਕ, ਇੱਕ ਨੰਬਰ ਆ, ਸਾਫ ਸੁਥਰੀ ਆ ਥੱਲੇ ਦੀ, ਠੀਕ ਹੈ ਜੀ। ਤੇ ਵਧੀਆ ਨਿਆਣਾ ਨੂੰ ਨਾ ਪਾਉਂਦੀ ਹੈ ਜੀ।
ਹਾਂਜੀ ਹਾਂਜੀ, ਪੂਰੀ ਸੀਲ ਆ ਜੀ, ਠੰਡੀ ਆ, ਕੋਈ ਐ ਨਹੀਂ ਗੱਲ।
ਓਕੇ ਠੀਕ ਹੈ, ਉਹੋ ਜਿਹਾ ਕੋਈ ਚੱਕਰ ਨਹੀਂ। ਤੇ ਲੇਵਾ ਫਿਟਿੰਗ ਵਾਲਾ ਲੇਵਾ, ਅੱਗੇ ਪਿੱਛੇ ਦਾ ਹਵਾਨਾ ਆਪਾਂ ਇਹਨੂੰ ਕਹਿ ਸਕਦੇ ਹਾਂਗੇ। ਆਹ ਦੇਖੋ ਜੀ, ਕੁਆਲਿਟੀ ਪੂਰੀ ਫੁੱਲ ਆ, ਰੇਟ ਵੀਡੀਓ ਦੇ ਵਿੱਚ ਹੀ ਹੋਊ, ਐਂਡ ਤਾਈਂ ਬਣੇ ਰਹੋ। ਤੇ ਬਾਕੀ ਜਿਵੇਂ ਪਹਿਲਾਂ ਨਾ ਮੂੰਹੋਂ ਬਾਈ ਕਹਿੰਦਾ ਖੀਰੀ ਆ, ਤੇ ਥਣ ਦੂਜੇ ਸੂਏ ਵਾਲਾ ਲੱਗਿਆ ਵਾ ਇਹਦੇ, ਤੇ ਦੁੱਧ ਵੀ ਇਹਨੇ ਚੰਗਾ ਕੱਢ ਦੇਣਾ, ਚੰਗੀ ਕੁਆਲਿਟੀ ਆ। ਬਾਕੀ ਦੇ ਮਗਰ ਬੱਚਾ ਜੀ ਹਨਾ, ਕਿੰਨੇ ਪੈਸੇ ਲੈ ਲਾਂਗੇ ਅੰਕਲ ਜੀ ਇਹਦੇ?
ਹਾਂਜੀ, ਬੱਚਾ ਜੀ ਮਾਂ। ਇਹਦਾ 72,000 ਹੈ ਜੀ, ਮਾਣ ਤਾਨ ਕਰ ਦਿਆਂਗੇ ਜੀ।
ਮਾਨਤਾਨ ਹੋ ਜੂ। ਤੇ ਹੁਣ ਵੀਰੇ ਮੱਝ ਦੀ ਗੱਲ ਕਰ ਲਈਏ ਆਪਾਂ, ਇਹਦੇ ਕਿੰਨੇ ਦਿਨ ਬਾਕੀ ਹੈ ਜੀ?
ਇਹਦੇ ਬਾਅਦ ਲੈ ਜੂ ਦੋ ਲੈ ਜੇ, 4 ਦਿਨ ਲੈ ਜੇ ਜੀ।
ਖੋਲੋ ਜੀ। ਤੇ ਕਿਹੜਾ ਸੂਆ ਜੀ ਇਹ?
ਇਹ ਚੌਥਾ ਸੂਆ ਜੀ।
ਚੌਥਾ ਸੂਆ ਸੂ ਰਹੀ ਹੈ। ਤੇ ਤੀਜੇ ਸੂਏ ਦਾ ਫਿਰ ਕਿੰਨਾ ਕੁ ਦੁੱਧ ਕੱਢਿਆ ਵਾ ਜੀ?
ਇਹਦਾ ਮਾਲਕਾਂ ਦੱਸਣ ਦੇ ਹਿਸਾਬ ਨਾਲ 15 ਕਿਲੋ ਦੁੱਧ ਦਿੱਤਾ ਵਾ ਜੀ।
ਤੇ ਬਾਕੀ ਜਿਹੜਾ ਲੇਵਾ ਲੂਵਾ ਵਾਲਾ HF ਬੈੜਾਂ ਵਰਗਾ ਦੀ ਦੇਖਾ ਹਨਾ, ਥੱਲੇ ਹਵਾਨੇ ਦੀ। ਦਿਨ ਕਿੰਨੇ ਕੱਟੂ ਜੀ?
4 ਦਿਨ ਲੈ ਜੂ ਜੀ।
4 ਦਿਨ ਵਾਕਈ ਲੈ ਜਾਣੇ ਨੇ, 4 ਦਿਨ। ਤੇ ਚੰਗਾ ਜੇ ਹੁਣ ਵੀ ਸੂਣ ਲੱਗ ਜੇ ਚੰਗਾ, ਇਹਨੇ ਥਣ ਹਵਾਨਾ ਤਿਆਰ ਕਰਕੇ ਸੂਣਾ। ਤੇ ਥਣਾ ਥੁਣਾ ਦੀ ਫਿਰ ਓਕੇ ਆ ਜੀ।
ਓਕੇ ਹੈ ਜੀ, ਓਕੇ।
ਤੇ ਭਾਰ ਪਿੱਛਾ ਕੋਈ?
ਕੋਈ ਨਹੀਂ, ਜੋ ਆਪਣੀ ਗਾਰੰਟੀ ਹੋਊਗਾ ਜੀ।
ਓਕੇ ਜੀ। ਕੀ ਡਿਮਾਂਡ ਆ ਗਈ ਜੀ ਇਹਦੀ?
ਇਹਦਾ 1.5 ਆ ਜੀ, ਮਾਣ ਤਾਨ ਕਰ ਦਿਆਂਗੇ।
ਮਾਨਤਾਨ ਹੋ ਜਾਊਗਾ? ਓਕੇ ਜੀ, 1.5 ਤੁਹਾਡਾ ਮਾਨਤਾਨ ਹੋ ਜੂ। ਚੰਗੀ ਵਜਨ ਵਾਲੀ ਮੱਝ ਆ, ਆਹ ਦੇਖੋ ਜੀ। ਤੇ ਬਾਕੀ ਦੀ ਗੱਲ 1.5 ਤੇ 72,000।
ਹਾਂ ਜੀ, ਉਹਦਾ 72,000।
ਪਿੰਡ ਮਹਿਰਾਜ ਤੋਂ ਤੁਹਾਨੂੰ ਦੋ ਨਗ ਕਵਰ ਕਰਕੇ ਦਿੱਤੇ ਆ ਜੀ। ਤੇ ਜਰੂਰ ਬਾਈ ਨਾਲ ਕਰਿਓ ਸੰਪਰਕ। ਨੰਬਰ ਬਾਈ ਫੇਰ ਬੋਲ ਦਿਓ।
95923 ਜੀ 31034।
ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਦੋ ਨਗ ਸੀ ਦੋਨੇ ਤੁਹਾਨੂੰ ਦਿਖਾਤੇ, ਚੰਗੇ ਆ ਜੀ।
ਹਾਂਜੀ।
ਜਰੂਰ ਬਾਈ ਨਾਲ ਕਰਿਓ ਸੰਪਰਕ। ਧੰਨਵਾਦ ਜੀ।